ਐਸੋ ਰਾਮ ਰਾਇ ਅੰਤਰਜਾਮੀ। ਰਾਮ ਰਾਇ ਐਸਾ ਹੈ ਅੰਦਰ ਵਸਣ ਵਾਲਾ, ਅੰਦਰ ਦੀ ਗੱਲ ਜਾਣਨ ਵਾਲਾ। ਅੰਦਰ ਦੀ ਗੱਲ ਤਾਂ ਹੀ ਜਾਣਦਾ ਜੇ ਅੰਦਰ ਵਸਦਾ, ਅੰਦਰ ਹੈਗਾ ਉਹ। ਜਾਮਾ ਵੈਸੇ ਹੁੰਦਾ ਪਹਿਨਿਆ ਹੋਇਆ, ਜਿਹੜਾ ਜਾਮਾ ਲਫ਼ਜ਼ ਹੈ ਨਾ, ਜਾਮਾ, ਜਾਮਾ ਜਿਵੇਂ ਜੋੜਾ ਜਾਮਾ ਕਹਿੰਦੇ ਸੀ ਅੱਗੇ, ਪਹਿਨਣ ਵਾਲਾ ਹੁੰਦਾ। ਦੋ ਕੱਪੜੇ ਪਹਿਨਣ ਵਾਲੇ ਨੂੰ ਜੋੜਾ ਜਾਮਾ ਕਹਿੰਦੇ ਨੇ। ਜਾਮਾ ਹੋਏ ਪਲੀਤ ਵੀ ਕਹਿੰਦੇ ਨੇ, ਜੇ ਰਤ ਲੱਗੇ ਕੱਪੜੇ।
ਜਾਮਾ ਹੋਏ ਪਲੀਤ।
ਜਾਮਾ ਪਹਿਨਿਆ ਹੋਇਆ ਜਿਹੜਾ ਕੱਪੜਾ ਉਹ ਜਾਮਾ ਹੁੰਦਾ। ਅੰਦਰ ਅੰਤਰਜਾਮੀ ਜਿਹਨੇ ਤੁਹਾਡਾ ਅੰਦਰ ਪਹਿਨਿਆ ਹੋਇਆ। ਅੰਦਰ ਕੀ ਹੁੰਦਾ? ਅੰਦਰ ਹੁੰਦਾ ਆਕਾਸ਼। ਸਾਡੇ ਅੰਦਰ ਆਕਾਸ਼ ਹੈ, ਸਭ ਦੇ ਅੰਦਰ ਆਕਾਸ਼ ਹੈ। ਜਿਹਨੇ ਆਕਾਸ਼ ਪਹਿਨਿਆ ਹੋਇਆ ਉਹ ਅੰਤਰਜਾਮੀ ਹੈ। ਅੰਤਰਜਾਮੀ ਦਾ ਜਿਹੜਾ ਅਰਥ ਹੈ ਨਾ, ਅੰਦਰ ਦੀ ਜਾਣਨ ਵਾਲਾ, ਉਹ ਨਹੀਂ ਅਰਥ ਹੈਗਾ, ਹਲਕਾ ਅਰਥ ਹੈ ਉਹ। ਜਾਂ ਅੰਦਰ ਰਹਿੰਦਾ ਹੀ ਹੈ, ਜਦੋਂ ਆਕਾਸ਼ ਉਹਦਾ ਪਹਿਨਿਆ ਹੋਇਆ, ਆਕਾਸ਼ ਕੀਆਂ ਗੱਲਾਂ ਉਹੀ ਕਰਦਾ, ਉਹੀ ਜਾਣਦਾ। ਸੁਣ ਗੱਲਾਂ ਆਕਾਸ਼ ਕੀ, ਜਿਹੜੀਆਂ ਗੱਲਾਂ ਆਕਾਸ਼ ਨਾਲ ਸੰਬੰਧਿਤ ਨੇ, ਆਕਾਸ਼ ਤੱਤ ਨਾਲ, ਜੈਸੇ ਧਰ ਉੱਪਰ ਆਕਾਸ਼ ਹੈ, ਉਹ ਗੱਲਾਂ ਫਿਰ ਉਹੀ ਜਾਣਦਾ। ਸਾਰੇ ਆਕਾਸ਼ ਦੀ ਜਾਣਕਾਰੀ ਹੈ ਜਿਹਨੂੰ, ਜਿੱਥੇ ਤੱਕ ਆਕਾਸ਼ ਹੈ ਉੱਥੇ ਤੱਕ ਦੀ ਜਾਣਕਾਰੀ ਰੱਖਣ ਵਾਲਾ, ਜਾਂ ਆਕਾਸ਼ ਕੱਲਾ ਆਕਾਸ਼ ਪਹਿਨਣ ਵਾਲਾ, ਪਾਣੀ ਤੋਂ ਪਰੇ ਰਹਿਣ ਵਾਲਾ, ਆਕਾਸ਼ ਨਾਲ ਜੁੜਿਆ ਰਹਿਣ ਵਾਲਾ। ਜੋ ਆਕਾਸ਼ ਪਹਿਨਦਾ ਉਹ ਚਾਰ ਤੱਤਾਂ ਤੇ ਵੱਖਰਾ ਰਹਿੰਦਾ। ਪਰਮ ਤੱਤ ਹੈ ਜਿਹੜਾ, ਉਹ ਕੇਵਲ ਇੱਕ ਤੱਤ ਨੂੰ ਪਹਿਨਦਾ, ਇੱਕ ਤੱਤ ਨੂੰ। ਪ੍ਰਣਵੇ ਨਾਮਾ ਪਰਮ ਤੱਤ ਹੈ, ਉਹ ਪਰਮ ਤੱਤ ਹੈ, ਇਸ ਕਰਕੇ ਇੱਕ ਤੱਤ ਤੋਂ ਜ਼ਿਆਦਾ ਤੱਤਾਂ ਦੇ ਨਾਲ ਸੰਪਰਕ ਨਹੀਂ ਰੱਖਦਾ। ਕੇਵਲ ਆਕਾਸ਼ ਤੱਤ ਜਿਹੜਾ ਪਹਿਨਦਾ ਉਹ ਅੰਤਰਜਾਮੀ ਹੈ। ਉਹਦਾ ਜਾਮਾ ਕੀ ਹੈ? ਉਹਦਾ ਆਕਾਸ਼ ਜਾਮਾ, ਆਕਾਸ਼ ਉਹਦਾ ਕੱਪੜਾ ਹੈ। ਆਕਾਸ਼ ਦੀ ਕੁੱਲ ਹੈ, ਕੱਲ੍ਹ ਤਾਂ ਹੀ ਕਹਿੰਦੇ ਸੀ ਸਿਰ ਤੇ ਟੋਪੀ ਆਕਾਸ਼ ਦੀ ਹੈ ਜਿਹੜੀ, ਉਹ ਪਹਿਨੀ ਹੋਈ ਹੋਈ ਹੈ ਉਹਦੀ, ਉਹ ਜਾਮਾ ਹੀ ਹੈ ਉਹਦਾ। ਅੰਤਰਜਾਮੀ ਦਾ ਅਰਥ ਸੋਧਣਾ ਪਊਗਾ ਸਾਨੂੰ, ਅੰਦਰ ਵਸਣ ਵਾਲਾ ਜਾਂ ਆਕਾਸ਼ ਪਹਿਨਣ ਵਾਲਾ।
ਇੱਥੋਂ ਸਮਝ ਆਉਂਦੀ ਹੈ ਗੱਲ ਦੀ ਅਸਲ ਦੇ ਵਿੱਚ। ਕੌਣ ਅੰਤਰਜਾਮੀ ਹੈ? ਜਿਵੇਂ ਸ਼ੀਸ਼ੇ ਦੇ ਵਿੱਚ ਵਸਦਾ ਹੈ,
ਜੈਸੇ ਦਰਪਨ ਮਾਹੇ ਬਦਨ ਪਰਵਾਨੀ।
ਸ਼ੀਸ਼ੇ ਦੇ ਅੰਦਰ ਵਸਦਾ, ਪਾਣੀ ਤਾਂ ਹੈ ਨਹੀਂ ਸ਼ੀਸ਼ੇ 'ਚ, ਅੰਦਰ ਪਾਣੀ ਤਾਂ ਹੈ ਨਹੀਂ, ਉਹਦੀ ਦੇਹ ਹੈ। ਫਿਰ ਉੱਥੇ ਕੀ? ਉੱਥੇ ਆਕਾਸ਼ ਤਾਂ ਹੈ, ਆਕਾਸ਼ ਤਾਂ ਹੈ ਸ਼ੀਸ਼ੇ ਦੇ ਵਿੱਚ ਵੀ, ਬਾਕੀ ਹਵਾ ਹੈ ਨਹੀਂ। ਸ਼ੀਸ਼ਾ ਕਿਹਾ ਉਹਨੇ, ਪਾਣੀ ਨਹੀਂ ਕਿਹਾ। ਪਾਣੀ ਦੇ ਵਿੱਚ ਵੀ ਹੁੰਦੀ ਹੈ, ਪਰ ਪਾਣੀ 'ਚ ਨਹੀਂ ਹੁੰਦੀ, ਉੱਥੇ ਵੀ ਆਕਾਸ਼ 'ਚ ਹੈ ਫੋਟੋ ਬਣੀ ਹੋਈ। ਪਾਣੀ ਵਿੱਚ ਜਿਹੜਾ ਆਕਾਸ਼ ਹੈ ਉਹਦੇ ਵਿੱਚ ਫੋਟੋ ਹੈ। ਅੱਖ ਦੇ ਵਿੱਚ ਆਕਾਸ਼ 'ਚ ਫੋਟੋ ਬਣਦੀ ਹੈ, ਆਕਾਸ਼ ਦੀ ਫੋਟੋ ਗਾਇਬ ਹੋ ਜਾਂਦੀ ਹੈ, ਤੂੰ ਹੀ ਗਾਇਬ ਨਹੀਂ ਹੁੰਦੀ ਹੋ ਸਕਦੀ।